ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਾਲਕ ਕੱਟੀਆਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਤਰ੍ਹਾਂ ਦੀਆਂ ਕੱਟੀਆਂ ਦਿਖਾਵਾਂਗੇ, ਨੀਲੀ ਰਾਵੀ, ਬੂਰੀ, ਮੋਹਰਾ। ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਨਾਮ ਕੁਲਦੀਪ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨਾਮ ਕੁਲਦੀਪ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ?
9915350356।
99153 50356।
50356।
ਤੇ ਆਪਣਾ ਕੰਮ ਵੀਰੇ ਵਪਾਰ ਦਾ ਹਨਾ?
ਹਾਂਜੀ ਹਾਂਜੀ।
ਕੈ ਨਗ ਨੇ ਵੀਰੇ ਅੱਜ ਆਪਣੇ ਕੋਲੇ?
ਆਹ 9-10 ਨਗ ਨੇ ਆਪਣੇ ਕੋਲ ਵੀਰੇ।
ਦੋਸਤੋ, 9-10 ਨਗ ਪਾਲਕ ਕੱਟੀਆਂ ਨੇ, ਸੋਹਣੀਆਂ ਕੱਟੀਆਂ ਦੋਸਤੋ, ਜੈਨੂਇਨ ਪ੍ਰਾਈਜ਼ ਹੋਣਗੇ ਕੱਟੀਆਂ ਦੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਕੱਲੀ ਕੱਲੀ ਕੱਟੀ ਦੀ ਡਿਟੇਲ ਲੈ ਕੇ ਦੇਵਾਂਗੇ। ਦੋਸਤੋ, ਤੋਰੇ ਪੱਖੋਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਈਏ ਵੀ ਤੋਰੇ ਪੱਖੋਂ ਸਾਰੀਆਂ ਕੱਟੀਆਂ ਚੰਗੀਆਂ ਨੇਗੀਆਂ, ਕੋਈ ਲੰਗ ਨਹੀਂ ਮਾਰਦੀ। ਸਾਰੀਆਂ ਕੱਟੀਆਂ ਦੀ ਵੀ ਚਾਰ ਚਾਰ ਥਣ ਨੇ। ਇੱਕ ਕੱਟੀ ਦੇ ਵੀਰ ਕਹਿੰਦਾ ਵੀ ਪੰਜ ਥਣ ਨੇ, ਉਹ ਆਪਾਂ ਦੱਸ ਦਿਆਂਗੇ ਵੀ ਕਿਹੜੀ ਕੱਟੀ ਦੇ ਨੇ। ਬਾਈ ਕੁਲਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਵੀਰੇ ਆਪਾਂ ਕੱਟੀ ਦੇਖੀ ਜਾਂਦੇ ਹੈਗੇ, ਇਹਦੇ ਚਾਰ ਹੀ ਥਣ ਨੇ?
ਚਾਰ ਥਣ ਹੈ ਜੀ, ਪੂਛ ਸਾਰੀ ਹੈ ਜੀ,
ਚਾਰ ਥਣ ਨੇ, ਤੋਰੇ ਤਾਰੇ ਦੀ ਸਾਫ਼ ਹੈ ਤੇ ਛੋਟੀ ਜਿਹੀ ਉਮਰ ਹੈ।
ਜਮਾ ਇੱਕ ਨੰਬਰ ਹੈ ਜੀ।
ਕਿੰਨੇ ਕੁ ਮਹੀਨਿਆਂ ਦੀ ਹੈ?
8-9 ਮਹੀਨੇ ਦੀ ਹੈ ਜੀ।
8-9 ਮਹੀਨਿਆਂ ਦੀ ਹੈ। ਤੇ ਇਹਦਾ ਲੈਣ ਦੇਣ ਵਾਲਾ ਰੇਟ ਕੀ ਹੋਊਗਾ?
ਇਹਦਾ ਲੈਣ ਦੇਣ ਵਾਲਾ ਰੇਟ 6500 ਰੁਪਇਆ।
6500 ਰੁਪਈਆ ਦੋਸਤੋ ਵੀਰ ਕਹਿੰਦਾ ਵੀ ਲੈਣ ਦੇਣ ਵਾਲਾ ਰੇਟ ਹੈਗਾ। ਤੇ ਜਿਹੜੀ ਦੂਜੇ ਨੰਬਰ ਤੇ ਕੱਟੀ ਦੇਖੀ ਜਾਂਦੇ ਵੀਰੇ?
ਦੂਜੇ ਨੰਬਰ ਤੇ ਹੈਗੀ ਜੀ ਗੁਲਾਬੀ ਮੁੱਛ ਵਾਲੀ,
ਦੋਸਤੋ, ਟੇਢਾ ਕੱਟ ਹੈ, ਮੀਣੀ ਸਿੰਗ ਹਲਦੇ, ਪੂਛ ਵੀ ਬੱਗੀ ਹੈਗੀ ਤੇ ਥਣ ਚਾਰ ਹੀ ਨੇ ਨਾ ਕੁਲਦੀਪ?
ਮੀਣੀ ਸਿੰਗ ਹਲਦੇ। ਹਾਂਜੀ ਹਾਂ, ਕੱਲਾ ਕੱਲਾ।
ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਹੈ ਕੱਟੀ ਦੀ। ਦੋਸਤੋ, ਚਾਰ ਹੀ ਥਣ ਆ, ਦੇਖ ਸਕਦੇ ਹੋ, ਚੰਗੀ ਝੋਲੀ ਹੈਗੀ, ਚੰਗੀ ਝੋਲੀ ਆ ਦੋਸਤੋ, ਚਾਰ ਥਣ ਨੇਗੇ। ਤੇ ਕੁਲਦੀਪ ਵੀਰੇ, ਇਹਦਾ ਰੇਟ ਕੀ ਹੋਊਗਾ?
ਇਹ 28,000 ਦੀ ਲੈਣ ਦੇਣ।
ਇਹ 28,000 ਦੀ ਆ ਲੈਣ ਦੇਣ। ਸਾਰੀਆਂ ਕੱਟੀਆਂ ਦੀ ਚਾਰ ਥਣ, ਇੱਕ ਥਣ, ਇੱਕ ਕੱਟੀ ਦੇ ਪੰਜ ਥਣ ਨੇ ਹਨਾ ਵੀਰੇ?
ਹਾਂਜੀ ਹਾਂ, ਛੋਟੀ ਜੀ ਉਹ ਹੈ ਉਹਦੇ।
ਉਹਦੇ ਸ਼ਾਂਖ ਆ ਛੋਟੀ ਜੀ। ਤੇ ਜਿਹੜੀ ਤੀਜੇ ਨੰਬਰ ਤੇ ਬੂਰੀ ਕੱਟੀ ਖੜੀ ਹੈ?
ਹਾਂ ਹਾਂ, ਸ਼ਾਮ। ਇਹਦਾ ਵੀ ਕੱਲਾ ਕੱਲਾ ਥਣ ਹੈ।
ਦੋਸਤੋ, ਚਾਰ ਹੀ ਇਹਦੇ ਥਣ। ਇਹਦੀ ਕਿੰਨੀ ਕੁ ਉਮਰ ਆ ਵੀਰੇ?
ਇਹ ਹੈਗੀ ਸਾਲ ਕੁ ਦੇ ਨੇੜੇ ਜੀ।
ਇਹ ਦੋਸਤੋ ਸਾਲ ਕੁ ਦੇ ਨੇੜੇ ਦੀ ਆ। ਵੀਰ ਕਹਿੰਦਾ ਵੀ ਆਪਾਂ ਕੋਈ ਝੂਠ ਤਪਾਨ ਨਹੀਂ ਮਾਰਨਾ, ਜਿਹੇ ਜਿਹੀ ਡਿਟੇਲ ਮਾਲਕਾਂ ਨੇ ਦਿੱਤੀ ਹੈਗੀ ਉਹੋ ਜਿਹੀ ਡਿਟੇਲ ਦੇਵਾਂਗੇ।
ਹਾਂਜੀ ਹਾਂਜੀ।
ਹਰੇਕ ਕੱਟੀ ਨੂੰ ਕਹਿ ਦੇਣਾ 5-6 ਮਹੀਨਿਆਂ ਦੀ ਆ, ਉਹਦਾ ਕੋਈ ਫਾਇਦਾ ਨਹੀਂ, ਜਿੰਨੀ ਕੁ ਉਮਰ ਹੋਊਗੀ ਕੱਟੀ ਦੀ ਓਨੀ ਕੁ ਦੱਸਾਂਗੇ। ਤੇ ਕੁਲਦੀਪ, ਇਹਦਾ ਕੀ ਰੇਟ ਆ ਵੀਰੇ?
ਇਹ 20 ਦੀ ਦੇਵਾਂਗੇ।
ਦੋਸਤੋ, ਬੂਰੀ ਕੱਟੀ ਹੈਗੀ, ਬੂਰੀਆਂ ਕੱਟੀਆਂ ਤੁਹਾਨੂੰ ਆਪ ਨੂੰ ਹੀ ਪਤਾ ਵੀ ਬਹੁਤ ਮੰਗ ਹੈ। ਬਰੀਕ ਸਕਿਨ ਆ ਦੋਸਤੋ, ਪੂਸ ਪਾਸ ਬਿਲਕੁਲ ਐਨ ਬਰੀਕ ਹੈਗੀ ਤੇ ਚਾਰ ਹੀ ਥਣ ਨੇਗੇ। ਜੇ ਕੋਈ ਵੀਰ ਚੰਗੀ ਸਾਂਭ ਲੂਗਾ ਤਾਂ ਚੰਗੀ ਮੱਝ ਬਣਨਾ ਇਹਨੇ ਵੀ। ਇਹਦਾ ਰੇਟ 20,000 ਆ ਨਾ ਵੀਰੇ ਤੀਜੇ ਨੰਬਰ ਵਾਲੀ ਦਾ?
ਹਾਂ, ਦੇਣ ਲੈਣ ਰੇਟ ਆ ਸਾਰੇ ਆਪਣੇ।
ਦੋਸਤੋ, ਮਾਣ ਤਾਣ ਹੋਊਗਾ, ਰੇਟ ਵੀਰ ਕਹਿੰਦਾ ਵੀ ਆਪਾਂ ਜ਼ਿਆਦਾ ਨਹੀਂ ਕੀਤੇ। ਜਿਹੜੀ ਚੌਥੇ ਨੰਬਰ ਤੇ ਆ ਵੀਰੇ?
ਇਹ ਲੀਲੀ ਚ ਪੈਂਦੀ ਹੈ, ਇਹ ਵੀ ਕੁਛ ਅੰਗ ਨੇ ਇਹਦੇ ਚ।
ਦੋਸਤੋ, ਨੀਲੀ ਚ ਪੈਂਦੀ ਹੈਗੀ, ਉਹ ਰੰਗ ਬੂਰਾ ਹੈਗਾ, ਕਰੈਕਟਰ ਸਾਰੇ ਨੀਲੀਆਂ ਵਾਲੇ ਕਵਰ ਕਰਦੀ ਆ।
ਇਹ ਵੀ ਹਾਂ ਨੌ।
ਸਿੰਗ ਛੋਟੇ ਛੋਟੇ ਨੇ ਸਾਰੀਆਂ ਦੀ, ਕੱਚੀ ਉਮਰ ਦੀਆਂ ਕੱਟੀਆਂ ਨੇ। ਤੇ ਕੁਲਦੀਪ, ਇਹਦਾ ਕੀ ਰੇਟ ਆ ਵੀਰੇ?
ਇਹ 21,000 ਦੀ ਦੇ ਦਾਂਗੇ।
ਦੋਸਤੋ, ਜਿਹੜੀ 3 ਨੰਬਰ ਵਾਲੀ ਆ ਉਹ 20,000 ਦੀ ਤੇ 4 ਨੰਬਰ ਵਾਲੀ 21,000 ਦੀ। ਜੇ ਕੋਈ ਜੋੜੀ ਲੈਂਦਾ ਤਾਂ 40 ਦੀ ਹੋ ਜੂਗੀ।
ਹੋ ਜੂਗੀ।
ਦੋਸਤੋ, ਜੇ ਕੋਈ 3 ਨੰਬਰ ਤੇ 4 ਨੰਬਰ ਲੈਂਦਾ, ਵੀਰ ਕਹਿੰਦਾ ਵੀ 40,000 ਦੀ ਜੋੜੀ ਦੇ ਦਾਂਗੇ। ਤੇ ਜਿਹੜੀ ਵੀਰੇ 5 ਨੰਬਰ ਤੇ ਦੇਖੀ ਜਾਂਦੇ ਆਪਾਂ,
5 ਨੰਬਰ ਤੇ ਕੱਟੀ ਹੈ ਜੀ, ਇਹ ਹੈਗੀ 1 ਸਾਲ 2 ਕੁ ਮਹੀਨੇ ਵੱਧ ਤੋਂ ਵੱਧ, 14 ਕੁ ਮਹੀਨੇ ਦੇ ਲਗਭਗ,
1 ਸਾਲ 2 ਕੁ ਮਹੀਨਿਆਂ ਦੀ ਆ, 5 ਮਹੀਨਿਆਂ ਦੀ ਦੋਸਤੋ, 1 ਸਾਲ 2 ਕੁ ਮਹੀਨਿਆਂ ਦੀ 5 ਨੰਬਰ ਤੇ ਕੱਟੀ ਹੈਗੀ।
14 ਕੁ ਮਹੀਨੇ। ਹਾਂਜੀ ਹਾਂਜੀ ਹਾਂ, 14 ਕੁ ਮਹੀਨੇ।
14 ਕੁ ਮਹੀਨਿਆਂ ਦੀ ਉਮਰ ਹੈ, 14 ਕੁ ਮਹੀਨਿਆਂ ਦੀ ਉਮਰ ਹੈ ਦੋਸਤੋ। ਚਾਰ ਹੀ ਥਣ ਨੇ, ਲੱਕੜ ਲੁੱਕੜ ਕੱਟੀ ਦੀ ਬਹੁਤ ਚੰਗੀ ਹੈ, ਚੰਗਾ ਕੱਥ ਆ, ਛੋਟੀ ਉਮਰ ਹੈਗੀ ਤੇ ਜਾਤ ਕੁਆਲਿਟੀ ਆ ਨੇੜੇ ਤੋਂ ਚੈੱਕ ਕਰ ਸਕਦੇ ਦੋਸਤੋ।
ਹਾਂਜੀ, ਫੇਸ ਫੂਸ ਬਹੁਤ ਚੰਗਾ,
ਕੱਲੀ ਕੱਲੀ ਦੋਸਤੋ ਵੀਰ ਕਹਿੰਦਾ ਵੀ ਆਪਣੀ ਤੋਰ ਕੇ ਦੇਖੀ ਹੋਈ ਆ, ਲੰਗ ਲੁੰਗ ਵਾਲਾ ਕੋਈ ਕੰਮ ਨਹੀਂਗਾ, ਸਿੱਧੀਆਂ ਤੁਰਦੀਆਂ, ਕੋਈ ਕਿਸੇ ਦੀ ਪਿੱਠ ਪੁੜੇ 'ਚ ਮਤਲਬ ਵੀ ਕੋਈ ਨਹੀਂ ਹੈਗਾ, ਕਿਸੇ ਦੀ ਛਾਂਪ ਨਹੀਂ ਉਤਰੀ, ਕਿਸੇ ਦਾ ਗੋਡਾ ਲੱਤ ਵਿੰਗੀ ਨਹੀਂ ਗੀ, ਸਾਰੀਆਂ ਕੱਟੀਆਂ ਜੈਨੂਅਨ ਸਾਫ਼ ਨੇਗੀਆਂ।
ਜਮਾ ਓਕੇ ਜੀ।
ਪਾਲਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ, ਇੱਕੋ ਘਰੇ 9-10 ਕੱਟੀਆਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂਗੇ। ਤੇ ਕੁਲਦੀਪ, ਇਹਦਾ ਕੀ ਨੰਬਰ ਰੇਟ ਆ 5 ਨੰਬਰ ਵਾਲੀ ਦਾ ਵੀਰੇ?
ਇਹ ਦੇ ਦਿਆਂਗੇ ਜੀ 28,000 ਰੁਪਏ ਦੀ।
5 ਨੰਬਰ ਵਾਲੀ ਕੱਟੀ ਦੋਸਤੋ ਵੀਰ ਕਹਿੰਦਾ ਦੇਵਾਂਗੇ 28,000 ਦੀ। ਫੁੱਲ ਵੱਡਾ ਕੱਦ ਕਾਠ ਉਮਰ ਦੇ ਹਿਸਾਬ ਨਾਲ ਤੇ ਬਰੀਕ ਸਕਿਨ ਆ, ਪਿੱਠ ਪੁੜੇ ਦੀ ਬਣਤਰ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ ਤੇ ਛੋਟੇ ਛੋਟੇ ਸਿੰਗ ਨੇ। ਤੇ ਜਿਹੜੀ ਸੀ ਨੰਬਰ ਤੇ ਦੇਖੀ ਨੇ ਕੁਲਦੀਪ?
ਇਹ ਕਾਲੀ ਹੈ ਜੀ, ਜਮਾ ਨਾਰਮਲ,
ਦੋਸਤੋ, ਕਾਲੀ ਮੋਹਰਾ ਦੇ ਕਰੈਕਟਰ ਕਵਰ ਕਰਦੀ ਹੈਗੀ ਕੱਟੀ ਤੇ ਸਿੰਗ ਇਹਦਾ ਵੀ ਛੋਟਾ ਹੈਗਾ।
ਬੂਥ ਬਾਤ ਚੰਗੀ ਹੈਗੀ।
ਇਹਦੀ ਉਮਰ ਕਿੰਨੀ ਕੁ ਹੈਗੀ?
ਇਹ ਵੀ ਇੰਨੇ ਕੁ ਉਮਰ ਦੀ ਹੋਈ, 14 ਕੁ ਮਹੀਨੇ ਦੀ ਹੈ।
14 ਕੁ ਮਹੀਨਿਆਂ ਦੀ ਉਮਰ। ਇਹਦਾ ਰੇਟ ਵੀਰੇ?
ਇਹ 22,000 ਦੀ ਦੇ ਦਾਂਗੇ।
ਦੋਸਤੋ, 6 ਨੰਬਰ ਆ ਗਈ ਵੀਰੇ ਇਹ।
ਹਾਂਜੀ ਹਾਂਜੀ
ਦੋਸਤੋ, 6 ਨੰਬਰ ਕੱਟੀ 22,000 ਦੀ ਤੇ 5 ਨੰਬਰ ਕੱਟੀ 28,000 ਦੀ।
ਹਾਂਜੀ ਹਾਂਜੀ, 28।
5 ਨੰਬਰ ਕੱਟੀ 28,000 ਦੀ। ਤੇ ਜਿਹੜੀ 7ਵੇਂ ਨੰਬਰ ਤੇ ਆ ਗਈ ਵੀਰੇ?
ਇਹਦੇ ਥੋੜੀ ਜਿਹੀ ਛਾਂਗ ਹੈ ਜੀ,
ਦੋਸਤੋ, 7ਵੇਂ ਨੰਬਰ ਤੇ ਆ ਗਈ ਜਿਹੜੀ ਕੱਟੀ, ਇਹਦੇ ਥੋੜੀ ਜਿਹੀ ਸਾਂਖ ਹੈਗੀ ਨਾਲ ਵਿਚਾਲੇ ਤੇ ਨੀਲੀ 'ਚ ਪੈਂਦੀ ਆ, ਅੱਖਾਂ ਚਿੱਠੀਆਂ ਤੇ ਸਿੰਗ ਇਹਦਾ ਵੀ ਗੋਲ ਹੀ ਹੈਗਾ।
ਲੀਲੀ ਚ ਪੈਂਦੀ ਹੈ ਇਹ, ਅੱਖਾਂ ਚਿੱਟੀਆਂ।
ਪ੍ਰੋਪਰ ਟੈਗ ਵਗੈਰਾ ਲੱਗੇ ਹੋਏ ਨੇ। ਵੀਰ ਕਹਿੰਦਾ ਵੀ ਜਿਹੇ ਜਿਹੀ ਡਿਟੇਲ ਮਾਲਕਾਂ ਨੇ ਦਿੱਤੀ ਹੈ। ਕੁਲਦੀਪ, ਚੰਗੇ ਦੁੱਧ ਵਾਲੀਆਂ ਪਿੰਡਾਂ ਚੋਂ ਹੀ ਲਈਆਂ ਹੋਈਆਂ, ਬਾਹਰੋਂ ਤਾਂ ਨਹੀਂ ਖਰੀਦੀ?
ਚੰਗੀਆਂ ਜੀ, ਚੰਗੀਆਂ ਚੰਗੀਆਂ ਪੂਰੀਆਂ ਰਿਕਾਰਡ ਦੀਆਂ।
ਦੋਸਤੋ, ਆਮ ਜ਼ਿਮੀਂਦਾਰਾਂ ਦੇ ਘਰਾਂ ਚੋਂ ਕੱਟੀਆਂ ਖਰੀਦੀਆਂ ਹੋਈਆਂ ਵੀਰ ਕਹਿੰਦਾ ਵੀ ਆਪਣੀਆਂ। ਤੇ ਜਿਹੜੀ ਆ ਮੰਨ ਲਾ ਵੀ 7 ਨੰਬਰ ਤੇ ਵੀਰੇ, ਇਹਦਾ ਕੀ ਰੇਟ ਹੈ?
ਇਹ ਪੂਰੀ ਲੀਲੀ ਚ ਪੈਂਦੀ ਹੈ।
ਇਹ ਪੂਰੀ ਨੀਲੀ 'ਚ ਪੈਂਦੀ।
ਹਾਂ, ਇਹ 28 ਦੀ ਦੇ ਦਾਂਗੇ।
ਦੋਸਤੋ, ਇਹ ਵੀ ਵੀਰ ਕਹਿੰਦਾ 28,000 ਦੀ ਦੇਵਾਂਗੇ। ਰੇਟ ਸਾਰੀਆਂ ਦੀ ਦੋਸਤੋ 30 ਦੇ ਲਾਗੇ ਭਾਗੇ ਵਾਲੀ ਰਹਿਣਗੇ, ਜ਼ਿਆਦੇ ਰੇਟ ਨਹੀਂ ਹੈਗੇ ਵੀਰ ਦੇ, ਬਿਲਕੁਲ ਜੈਨੂਅਨ ਆਮ ਜ਼ਿਮੀਂਦਾਰਾਂ ਦੇ ਬਜਟ ਵਾਲੇ ਰੇਟ ਨੇਗੇ। ਤੇ ਜਿਹੜੀ 8ਵੇਂ ਨੰਬਰ ਤੇ ਦੇਖੀ ਜਾਂਦੇ ਵੀਰੇ?
ਇਹਦੇ ਥੋੜੀ ਜਿਹੀ ਫਲੈਰੀ ਪੈਂਦੀ ਹੈ ਬਈ, ਥਣ ਕੱਲਾ ਕੱਲਾ ਹੋਊ।
ਦੋਸਤੋ, ਪਹਿਲੀ ਗੱਲ ਤਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਵੀਰ ਦੀਆਂ ਗੱਲਾਂ ਵਿਚਾਲੇ ਨੇ। ਵੀਰ ਕਹਿੰਦਾ ਵੀ ਜਿਹੇ ਜੀ ਡਿਟੇਲ ਹੈਗੀ ਆਪਾਂ ਉਹੋ ਜਿਹੀ ਦੇਵਾਂਗੇ, ਜਿਹੜੀਆਂ ਦਿਸੀ ਜਾਂਦੀਆਂ ਨੇਗੀਆਂ ਉਹੋ ਜਿਹੀ ਦੱਸਣੀਆਂ। ਹੁਣ ਵੀਰ ਨੇ ਪਹਿਲਾਂ ਦੱਸਤਾ ਵੀ ਜਿਹੜੀ ਦੇ ਫਲੈਰੀ ਆ ਉਹ ਫਲੈਰੀ ਹੈ, ਜਿਹੜੀ ਦੇ ਪੰਜ ਥਣ ਨੇ ਉਹ ਪੰਜ ਥਣ ਹੈ। ਆਪਣੇ ਕਹਿਣ ਨਾਲ ਇਹ ਚੰਗੀ ਨਹੀਂ ਹੋਊ, ਆਪਣੇ ਕਹਿਣ ਨਾਲ ਇਹ ਮਾੜੀ ਨਹੀਂ ਹੋਊ। ਵਿੱਚ ਵੀਰ ਕਹਿੰਦੇ ਨੇ ਬੈਠੀ ਦੇ ਦਾਗ ਪੈ ਗਏ, ਚਿੱਕੜ 'ਚ ਬਹਿੰਦੀ ਸੀ, ਗੋਹੇ 'ਤੇ ਬਹਿੰਦੀ, ਮਾਸ ਲਹਿ ਗਿਆ। ਵੀਰ ਕਹਿੰਦਾ ਵੀ ਜਿਹੇ ਜਿਹੀ ਡਿਟੇਲ ਆਪਣੇ ਕੋਲ ਹੈਗੀ ਆ ਉਹੋ ਜਿਹੀ ਦੇਵਾਂਗੇ, ਜਿਵੇਂ ਜੀ ਕੱਟੀ ਦੀਂਦੀ ਉਹੋ ਜਿਹੀ ਦੱਸਾਂਗੇ। ਤੇ ਜਿਹੜੀ 8 ਨੰਬਰ ਤੇ ਕੁਲਦੀਪ, ਇਹਦਾ ਰੇਟ ਕੀ ਹੈ ਵੀਰੇ?
ਇਹ ਵੀ 22,000 ਦੀ ਦੇ ਦਾਂਗੇ।
ਦੋਸਤੋ, ਇਹ ਵੀ 22,000 ਤੇ ਜਿਹੜੀ ਤੇ 9 ਨੰਬਰ ਤੇ ਆ ਵੀਰੇ?
9 ਨੰਬਰ ਤੇ ਜੈਡ ਬਲੈਕ ਹੈ।
ਦੋਸਤੋ, ਜੈਡ ਬਲੈਕ, ਸੈਡ ਬਲੈਕ, ਸਿੰਗ ਜਮਾ ਗੋਲ, ਟੀਕੇ ਦੇ ਬਿਲਕੁਲ ਕਾਬਲ, ਮੰਨ ਲਾ ਵੀ 3 ਕੁ ਮਹੀਨੇ ਸਾਂਭ ਕੇ ਟੀਕੇ ਦੇ ਬਿਲਕੁਲ ਕੱਟੀ ਕਾਬਲ, ਕੱਲਾ ਕੱਲਾ ਥਣ ਆ, ਸਾਰੀ ਪੂਸ ਕਾਲੀ ਹੈਗੀ, ਕਿਸੇ ਪਾਸੇ ਇੱਕ ਵਾਲ ਵੀ ਚਿੱਟਾ ਨਹੀਂ ਹੈਗਾ ਕੱਟੀ ਦੇ।
ਸਿੰਘ ਜਮਾ ਗੋਲ ਹੈ ਜੀ। ਕੱਲਾ ਕੱਲਾ ਥਣ ਹੈ।
ਬਾਕੀ ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਹੈ। ਤੇ ਕੁਲਦੀਪ, ਥਣ ਇਹਦੇ ਵੀ ਚਾਰ ਹੀ ਨੇ ਨਾ ਵੀਰੇ?
ਹਾਂਜੀ ਹਾਂ, ਚਾਰ ਥਣ, ਕੱਲਾ ਕੱਲਾ ਥਣ, ਝੋਲੀ ਵਧੀਆ।
ਦੋਸਤੋ, ਥਣ ਇਹਦੇ ਵੀ ਚਾਰ ਹੀ ਨੇਗੇ, ਆਹ ਦੇਖ ਸਕਦੇ ਹੋਗੇ, ਕੱਲਾ ਕੱਲਾ ਥਣ, ਅਮਰੀਕਨ ਗਾਵਾਂ ਵਰਗੀ ਦੋਸਤੋ ਗੱਦੀ ਪੱਟੀ ਖੜੀ ਹੈ ਕੱਟੀ ਤੇ। ਕੁਲਦੀਪ, ਇਹਦਾ 9 ਨੰਬਰ ਵਾਲੀ ਦਾ ਰੇਟ ਕੀ ਹੋਊਗਾ ਵੀਰੇ?
ਇਹ 1000 ਘੱਟ 30 ਦੀ ਦੇ ਦਾਂਗੇ।
ਦੋਸਤੋ, 1000 ਘੱਟ 30 ਦੀ ਵੀਰ ਕਹਿੰਦਾ ਦੇਵਾਂਗੇ, ਮੁੱਲ ਕੋਈ ਕਰਨਾ ਨਹੀਂਗਾ ਆਪਾਂ, ਮਾਨਤਾਨ ਸਾਰੇ ਵੀਰਾਂ ਦਾ ਹੋਊਗਾ।
29,000 ਰੁਪਏ ਦੇ ਦਾਂਗੇ।
29,000 ਦੀ ਕੱਟੀ ਦੇਵਾਂਗੇ। ਸਾਰੀਆਂ ਹੀ ਕੱਟੀਆਂ ਦੋਸਤੋ ਬਹੁਤ ਸੁੰਦਰ ਨੇਗੀਆਂ, ਕੱਲੀ ਕੱਲੀ ਦੀ ਤੋਰ ਆਪਾਂ ਤੁਹਾਨੂੰ ਕਰਕੇ ਦਿਖਾਉਂਦਾ, ਵੀਡੀਓ ਲੰਮੀ ਬਣ ਜਾਂਦੀ।
ਚੱਲ ਦੋ ਦੇ ਦਾਂਗੇ ਆਪਾਂ।
ਤੋਰੇ ਪੱਖੋਂ ਸਾਰੀਆਂ ਹੀ ਕੱਟੀਆਂ ਸਾਫ਼ ਨੇ, ਕੋਈ ਮਾਰਦੀ ਕਰਦੀ ਨਹੀਂ, ਕੋਈ ਡਰਦੀ ਕਰਦੀ ਨਹੀਂ। ਆਹ ਦੇਖ ਸਕਦੇ ਹੋ ਦੋਸਤੋ, ਕੋਈ ਜ਼ਿਆਦਾ ਸਾਂਭ ਵਾਲੀਆਂ ਨਹੀਂ ਹੈਗੀਆਂ। ਇੱਕ ਤਾਂ ਐ ਹੁੰਦਾ ਵੀ ਬੰਦੇ ਦੀਆਂ ਜ਼ਿਆਦਿਆਂ ਸਾਂਭੀਆਂ ਹੋਈਆਂ ਹੈਗੀਆਂ, ਆਮ ਜਿਵੇਂ ਜ਼ਿਮੀਂਦਾਰਾਂ ਦੇ ਘਰੇ ਪੱਠੇ ਰੱਜਵੇਂ ਪੈਂਦੇ ਨੇ, ਉਹੀ ਕੰਮ ਹੈ। ਕੋਈ ਫੀਡ ਵਗੈਰਾ ਤੇ ਨਹੀਂ ਲੱਗੀਆਂ ਹੋਈਆਂ। ਜੇ ਕੋਈ ਵੀਰ ਚੰਗੀਆਂ ਸਾਂਭ ਲੂਗਾ ਤਾਂ ਚੰਗੇ ਪੈਸੇ ਇਨਵੈਸਟ ਕਰਕੇ ਜਾਣਗੀਆਂ ਕੱਟੀਆਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਦੋਸਤੋ, ਸਾਰੀਆਂ ਕੱਟੀਆਂ ਦੇ ਰੇਟ 30,000 ਤੋਂ ਅੰਦਰ ਨੇ, 30,000 ਤੋਂ ਅੰਦਰ ਨੇ।
ਬੌਲੀ ਵਿੱਚ ਕਰ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਕੁਲਦੀਪ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਓ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਕੁਲਦੀਪ ਆਪਣਾ?
99153 ਜੀ।
99153 50356।
50356।
ਦੋਸਤੋ, 6500 ਤੋਂ ਲੈ ਕੇ 29,000 ਤੱਕ ਦੀਆਂ ਕੱਟੀਆਂ ਵੀਰ ਕੋਲ ਹੈਗੀਆਂ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਕੁਲਦੀਪ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।
ਗਾਂ ਜੀ ਦੀ ਵੀ।